ਕਦੀ ਕਿਸੇ ਨੇ ਇਹ ਸੋਚਿਆ ਕਿ ਜੇ ਦੁਨੀਆ ਤੇ ਕੋਈ ਕੰਮ ਬਿਨਾਂ ਕਾਰਨ ਤੋਂ ਨਹੀਂ ਹੋ ਰਿਹਾ, ਤੇ ਜੇ ਮਾਲਕ ਨੇ ਮੈਨੂੰ ਇਹ ਸਰੀਰ ਬਖਸ਼ਿਆ ਤੇ ਇਹਦਾ ਵੀ ਕੋਈ ਨਾ ਕੋਈ ਕਾਰਨ ਹੋਏਗਾ, ਕੋਈ ਤੇ ਕਾਰਨ ਹੋਏਗਾ ਨਾ, ਕਿਸੇ ਕਾਰਨ ਕਰਕੇ ਤੇ ਮੈਨੂੰ ਇਹ ਸਰੀਰ ਮਿਲਿਆ ਹੋਏਗਾ ਨਾ। ਤੇ ਜਦੋਂ ਨਹੀਂ ਸੋਝੀ ਆਉਂਦੀ, ਫਿਰ ਪੁੱਛੋ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਕੋਲੋਂ, ਮਹਾਰਾਜ ਜੀ ਇਹ ਸਰੀਰ ਕਿਉਂ ਮਿਲਿਆ? ਤੇ ਮਹਾਰਾਜ ਜੀ ਫਿਰ ਝੋਲੀ 'ਚ ਬਚਨ ਪਾਉਣਗੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ। ਵੇਖੋ ਮਹਾਰਾਜ ਜੀ ਕੱਲੀ ਕੱਲੀ ਗੱਲ ਸਮਝਾਉਂਦੇ ਆ ਨਾ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਹ ਰੱਬ ਜੀ ਦੇ ਨਾਲ ਇੱਕ ਮਿੱਕ ਹੋਣ ਦੀ ਆ ਵਾਰੀ ਹੈ ਤੇਰੀ, ਆ ਵਾਰੀ। ਤੇ ਹੋਰਨਾਂ ਹੋਰਨਾਂ ਝਮੇਲਿਆਂ ਚ ਉਲਝੇ ਪਏ ਆਪਾਂ, ਵਾਰੀ ਸਾਡੀ ਲੰਘੀ ਜਾ ਰਹੀ, ਆ ਵਾਰੀ ਸਾਡੀ ਲੰਘਦੀ ਜਾ ਰਹੀ ਹੈ। ਤੇ ਹੋਰਨਾਂ ਹੋਰਨਾਂ ਝਮੇਲਿਆਂ ਚ ਉਲਝੇ ਪਏ। ਮਾਫ ਕਰਨਾ, ਆ ਕੱਲ੍ਹ ਪਰਸੋਂ ਖਾਲਸੇ ਦਾ ਸਾਜਨਾ ਦਿਹਾੜਾ ਜਿਹੜਾ ਨਾ ਉਹ ਮਨਾ ਕੇ ਹਟੇ ਆਪਾਂ। ਤੇ ਸਾਡੇ ਵੀ ਜਲੰਧਰ ਦੀਵਾਨ ਸੀ ਤੇ ਮੈਂ ਉੱਥੇ ਬੇਨਤੀ ਕੀਤੀ, ਮੈਂ ਕਿਹਾ ਖਾਲਸਾ ਸਾਜਨਾ ਦਿਵਸ ਮਨਾਏ ਦਾ ਸਾਡਾ ਤਾਂ ਫਾਇਦਾ ਹੈ ਜੇ ਅਸੀਂ ਵੀ ਖਾਲਸੇ ਬਣ ਕੇ ਜਿਊਈਏ। ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਸਾਡੀ ਝੋਲੀ 'ਚ ਪਾਈ ਸੀ, ਉਹ ਅੰਮ੍ਰਿਤ ਦੀ ਦਾਤ ਅਸੀਂ ਆਪਣੀ ਜ਼ਿੰਦਗੀ 'ਚ ਲੈ ਕੇ ਆਈਏ। ਤੇ ਬਹੁਤੀ ਵਾਰੀ ਪਤਾ ਕੀ ਹੁੰਦਾ ਹੈ, ਬਹੁਤੀ ਵਾਰੀ ਗੁਰਮੁਖੋ ਧਿਆਨ ਦਿਆ ਜੇ, ਕਦੀ ਕਿਸੇ ਨੂੰ ਕਹੀਏ ਨਾ ਵੀ ਵੀਰਾ ਅੰਮ੍ਰਿਤ ਛਕ ਲੈ ਜਾਂ ਬਾਪੂ ਜੀ ਅੰਮ੍ਰਿਤ ਛਕ ਲਓ, ਤੇ ਬਹੁਤਿਆਂ ਦਾ ਹੁਣ ਇਹ ਟ੍ਰੈਂਡ ਹੀ ਬਣ ਗਿਆ, ਬਹੁਤਿਆਂ ਦਾ ਇਹੋ ਹੀ ਜਵਾਬ ਹੁੰਦਾ, ਨਹੀਂ ਜੀ ਕੋਈ ਨਹੀਂ, ਮਹਾਰਾਜ ਸਾਹਿਬ ਕਿਰਪਾ ਕਰਨਗੇ ਤੇ ਆਪੇ ਹੀ ਅੰਮ੍ਰਿਤ ਛਕ ਲਾਂਗੇ। ਵੇਖਣ ਨੂੰ ਤੇ ਗੱਲ ਬੜੀ ਸੋਹਣੀ ਲੱਗਦੀ ਹੈ, ਮਹਾਰਾਜ ਕਿਰਪਾ ਕਰਨਗੇ, ਕਹਿੰਦੇ ਆ ਨਾ ਕਈ, ਮਹਾਰਾਜ ਕਿਰਪਾ ਕਰਨਗੇ ਤੇ ਆਪੇ ਹੀ ਅੰਮ੍ਰਿਤ, ਬੋਲੋ ਪਿਆਰਿਓ, ਛਕ ਲਾਂਗੇ। ਅੱਛਾ, ਕਦੀ ਕਿਸੇ ਨੇ ਪ੍ਰਸ਼ਾਦਾ ਸਾਹਮਣੇ ਰੱਖ ਕੇ ਕਿਹਾ ਵੀ ਮਹਾਰਾਜ ਕਿਰਪਾ ਕਰਨਗੇ ਤੇ ਆਪੇ ਹੀ ਖਾਧਾ ਜਾਏਗਾ? ਕਦੀ ਕਿਹਾ ਕਿਸੇ ਨੇ? ਆਪਾਂ ਬੱਚੇ ਸਕੂਲ 'ਚ ਪਾਉਣੇ ਹੋਣ ਨਾ, ਕਦੀ ਕਿਸੇ ਨੇ ਕਿਹਾ ਵੀ ਮਹਾਰਾਜ ਆਪੇ ਕਿਰਪਾ ਕਰਨਗੇ ਤੇ ਬੱਚਾ ਸਕੂਲੇ ਐਡਮਿਸ਼ਨ ਲੈ ਲਏਗਾ? ਕਦੀ ਕਿਹਾ ਕਿਸੇ ਨੇ? ਅਸੀਂ 25 ਜਣਿਆਂ ਦੇ ਕੋਲੋਂ ਪੁੱਛਦੇ ਹਾਂ ਜੀ ਵੀ ਕਿਹੜਾ ਸਕੂਲ ਵਧੀਆ ਹੈ, ਪੁੱਛਦੇ ਹਾਂ ਨਾ, 25 ਜਣਿਆਂ ਦੇ ਕੋਲੋਂ ਪੁੱਛਦੇ ਹਾਂ ਕਿਹੜਾ ਸਕੂਲ ਵਧੀਆ ਹੈ, ਫਿਰ 50 ਜਣਿਆਂ ਨਾਲ ਸਲਾਹ ਕਰਨੇ ਆ ਕਿਹੜੇ ਸਕੂਲੇ ਪਾਈਏ, 60 ਸਕੂਲਾਂ 'ਚ ਅਸੀਂ ਪਤਾ ਕਰਨੇ ਆ ਜਾ ਕੇ, ਫਿਰ ਬੱਚਾ ਸਕੂਲੇ ਪਾਉਂਦੇ ਹਾਂ। ਹੁਣ ਮਹਾਰਾਜ ਨੇ ਤੇ ਕਿਰਪਾ ਕਰਤੀ, ਮਨੁੱਖਾ ਜਨਮ ਦੇਤਾ, ਮਨੁੱਖਾ ਸਰੀਰ ਦੇਤਾ, ਹੁਣ ਇਹਦੇ ਤੇ ਕਿਰਪਾ ਭਰਾਵਾ ਆਪ ਕਰ, ਆਪਣੇ ਉੱਤੇ ਕਿਰਪਾ ਆਪ ਕਰ, ਆਪ ਖੰਡੇ ਬਾਟੇ ਦੀ ਪੌਲ ਲੈ।
ਪਰ ਅੱਜ ਕੱਲ੍ਹ ਗੱਲ ਕੀ ਬਣੀ ਪਈ ਹੈ? ਅੰਮ੍ਰਿਤ ਕੌਰਾ ਵਿਖਿਆ ਮਿੱਠੀ, ਸਾਕਤ ਕੀ ਬਿਧ ਨੈਣੋ ਡੀਠੀ। ਅੱਜ ਕੱਲ੍ਹ ਅੰਮ੍ਰਿਤ ਕੌੜਾ ਲੱਗਦਾ ਸਾਨੂੰ, ਤੇ ਜਿਹੜੀ ਵਿਖਿਆ ਹੈ, ਜਿਹੜਾ ਝੂਠ ਹੈ, ਉਹ ਸਾਨੂੰ ਮਿੱਠਾ ਲੱਗਦਾ। ਮਾਫ ਕਰਨਾ ਗੁਰਮੁਖੋ, ਦੁੱਧ ਚੰਗਾ ਹੈ ਕਿ ਨਹੀਂ ਚੰਗਾ? ਜਵਾਬ ਦਿਆ ਜੇ। ਦੁੱਧ ਜਿਹੜਾ ਆਪਾਂ ਘਰਾਂ 'ਚ ਵਰਤਦੇ ਆ, ਚਾਹ ਬਣਾਉਂਦੇ ਆ, ਕੌਫੀ ਬਣਾਉਂਦੇ ਆ, ਦੁੱਧ ਪੀਂਦੇ ਆ, ਬੱਚਿਆਂ ਨੂੰ ਪਿਆਉਂਦੇ ਆ, ਉਹ ਚੰਗਾ ਹੈ ਕਿ ਸ਼ਰਾਬ ਚੰਗੀ ਹੈ? ਬੋਲਿਓ ਜਰਾ, ਜਵਾਬ ਦਿਆ ਜੇ। ਦੁੱਧ ਚੰਗਾ ਕਿ ਸ਼ਰਾਬ? ਉਹ ਬੋਲੋ ਭਾਈ, ਕੀ ਗੱਲ ਬੋਲਦੇ ਨਹੀਂ? ਦੁੱਧ ਚੰਗਾ ਕਿ ਸ਼ਰਾਬ? ਦੁੱਧ ਚੰਗਾ ਹੈ ਨਾ। ਮਹਿੰਗਾ ਕੀ ਵਿਕਦਾ ਜੀ? ਮਹਿੰਗਾ ਕੀ ਵਿਕਦਾ?
ਸ਼ਰਾਬ।
ਹਾਂ, ਹਾਲਾਂਕਿ ਉਹਦੇ ਤੇ ਲਿਖਿਆ ਵੀ ਹੁੰਦਾ ਹੈ ਸ਼ਰਾਬ ਸਿਹਤ ਲਈ। ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਮਹਾਰਾਜ ਕਹਿੰਦੇ ਇਹਨਾਂ ਅੱਖਾਂ ਨਾਲ ਵੇਖ ਲਿਆ। ਗੁਰੂ ਕਿਰਪਾ ਕਰੇ, ਕਿਰਪਾ ਤਾਂ ਗੁਰੂ ਸਾਹਿਬ ਨੇ ਕੀਤੀ ਹੋਈ। ਉਹ ਨਾ ਜਿਵੇਂ ਇੱਕ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਮੀਂਹ ਪੈ ਰਿਹਾ ਮੀਂਹ, ਤੇ ਬੜੇ ਭਾਂਡੇ ਜਿਹੜੇ ਸੀ ਨਾ ਉਹਨਾਂ ਦਾ ਮੂੰਹ ਉਤਾਂਹ ਨੂੰ ਤੇ ਇੱਕ ਦਾ ਠਾਹ ਨੂੰ। ਮੂਧਾ ਪਿਆ, ਮੂਧਾ ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਕਹਿੰਦੇ ਹਾਂ, ਮੂਧਾ ਪਿਆ, ਬਾਕੀ ਪਏ ਨੇ ਸਿੱਧੇ, ਉੱਤੋਂ ਬੱਦਲ ਵਰ ਰਿਹਾ ਤੇ ਜਿਹੜਾ ਮੂਧਾ ਪਿਆ ਨਾ ਉਹ ਅਰਦਾਸਾਂ ਕਰ ਰਿਹਾ ਕਿ ਸੱਚੇ ਪਾਤਸ਼ਾਹ ਬੱਦਲ ਦੇਵਤਾ ਮਿਹਰ ਕਰੋ, ਮੈਨੂੰ ਭਰ ਦਿਓ। ਕੀ ਕਹਿ ਰਿਹਾ? ਵੀ ਬੱਦਲ ਦੇਵਤਾ ਮੈਨੂੰ ਭਰ ਦਿਓ। ਤੇ ਬੱਦਲ ਦੇਵਤਾ ਕੀ ਕਹਿੰਦਾ? ਕਹਿੰਦਾ ਭਰਾਵਾ ਮੇਰੀ ਤੇ ਕਿਰਪਾ ਹੋ ਰਹੀ ਆ, ਸਾਰਿਆਂ ਤੇ ਇੱਕੋ ਜਿਹੀ ਕਿਰਪਾ ਹੋ ਰਹੀ ਆ, ਤੂੰ ਆਪਣੇ ਤੇ ਕਿਰਪਾ ਕਰ ਤੇ ਸਿੱਧਾ ਹੋ, ਤੂੰ ਆਪਣੇ ਤੇ ਕਿਰਪਾ ਕਰ ਤੇ ਸਿੱਧਾ ਹੋ, ਕਿਰਪਾ ਤੇ ਮੇਰੀ ਹੋ ਰਹੀ ਆ, ਤੂੰ ਸਿੱਧਾ ਹੋ ਗਿਆ ਤੇ ਆਪੇ ਤੇਰੇ 'ਚ ਪਾਣੀ ਆਣ ਵੜ ਜਾਣਾ। ਹੁਣ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਤੇ ਸਾਡੇ ਤੇ ਕਿਰਪਾ ਕੀਤੀ ਹੋਈ ਆ, ਆਲਰੇਡੀ ਪਹਿਲਾਂ ਹੀ ਕੀਤੀ ਹੋਈ ਹੈ, ਪਰ ਹੁਣ ਆਪਣੇ ਤੇ ਕਿਰਪਾ ਆਪ ਕਰਨੀ ਪੈਣੀ ਆ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਆਪ ਕਰਨੀ ਪੈਣੀ। ਮਹਾਰਾਜ ਜੀ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ। ਆ ਵਾਰੀ ਮਿਲੀ ਹੈ ਤੈਨੂੰ, ਬੜੇ ਚਿਰ ਦਾ ਤੂੰ ਲਾਈਨ 'ਚ ਲੱਗਾ ਸੀ, ਲਾਈਨ 'ਚ ਲੱਗਾ ਸੀ ਬੜੇ ਚਿਰ ਦਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਹਾਰਾਜ ਜੀ ਕਹਿੰਦੇ ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਬੜੇ ਚਿਰਾਂ ਬਾਅਦ, ਬੜੇ ਚਿਰ ਦਾ ਲਾਈਨ 'ਚ ਲੱਗਾ ਸੀ ਤੇ ਆਹ ਮਨੁੱਖਾ ਦੇਹੀ ਪ੍ਰਾਪਤ ਹੋਈ। ਗੁਰਮੁਖੋ, ਇਹਨੂੰ ਸੌਖੇ ਤਰੀਕੇ ਨਾਲ ਸਮਝੀਏ। ਆਪਾਂ ਕਿਤੇ ਜਾਣਾ ਹੋਵੇ, ਟ੍ਰੇਨ ਤੇ ਸਫ਼ਰ ਕਰਨਾ ਹੋਵੇ, ਤੇ ਜਦੋਂ ਟ੍ਰੇਨ ਦੀ ਟਿਕਟ ਲਈ ਦੀ ਹੈ ਨਾ, ਕਿੰਨੀ ਲੰਮੀ ਲਾਈਨ ਲੱਗੀ ਹੁੰਦੀ ਹੈ। ਅੰਮ੍ਰਿਤਸਰ ਚਲੇ ਜਾਈਏ, ਕਈ ਵਾਰੀ ਅੱਧਾ ਅੱਧਾ ਘੰਟਾ ਵੀ ਲਾਈਨ 'ਚ ਖੜਨਾ ਪੈਂਦਾ ਸਾਨੂੰ ਟਿਕਟ ਲੈਣ ਲੱਗੇ। ਉੱਥੇ ਬੰਦਾ ਅੱਧਾ ਘੰਟਾ ਲਾਈਨ 'ਚ ਲੱਗਾ ਹੋਵੇ, ਜਦੋਂ ਟਿਕਟ ਕਾਊਂਟਰ ਆਵੇ ਉਦੋਂ ਭੁੱਲ ਜੇ ਮੈਂ ਕਰਨ ਕੀ ਆਇਆ, ਵੀ ਟਿਕਟ ਕਿਹਦੀ ਲੈਣੀ ਆ, ਉਦੋਂ ਭੁੱਲ ਜੇ, ਸਮਝ ਨਾ ਲੱਗੇ, ਤੇ ਪਿਛੇ ਵਾਲੇ ਕਹਿੰਦੇ ਵੀ ਸਾਈਡ ਤੇ ਹੋ ਭਰਾਵਾ, ਸਾਈਡ ਤੇ ਹੋ ਕੇ ਸਮਝ ਲੈ ਤੂੰ ਜਾਣਾ ਕਿੱਥੇ ਆ ਪਹਿਲਾਂ। ਤੇ ਜਦੋਂ ਸਮਝ ਆ ਜਾਂਦੀ ਆ, ਫਿਰ ਉਹਨੂੰ ਅੱਗੇ ਨਹੀਂ ਕੋਈ ਲੱਗਣ ਦਿੰਦਾ, ਕਹਿੰਦੇ ਚੱਲ ਫਿਰ ਉੱਥੋਂ ਸ਼ੁਰੂ ਹੋ। ਕੀ ਕਹਿੰਦੇ ਆ ਜੀ? ਫੇਰ ਉਹ ਪਿੱਛੋਂ ਅਖੀਰ ਤੋਂ ਸ਼ੁਰੂ ਹੋ, ਇੱਥੋਂ ਚੱਲ ਕੇ ਆਇਆ ਸੀ। ਤੇ ਮਹਾਰਾਜ ਜੀ ਕਹਿੰਦੇ ਇਹ ਸਾਨੂੰ ਜਿਹੜਾ ਮਨੁੱਖਾ ਜਨਮ ਹੈ ਨਾ, ਟਿਕਟ ਕਾਊਂਟਰ ਮਿਲਿਆ। ਹੁਣ ਇਹਦੇ ਨਾਲ ਅਸੀਂ ਟਿਕਟ ਕਟਾਉਣੀ ਆ ਪ੍ਰਮਾਤਮਾ ਦੇ ਦਰ ਦੀ, ਕਟਾ ਸਕਦੇ ਆ। ਤੇ ਜੇ ਇਹਦੇ ਤੋਂ ਵੀ ਖੁੰਝ ਗਏ, ਫੇਰ ਉੱਥੋਂ ਹੀ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਤੇ ਕਬੀਰ ਸਾਹਿਬ ਜੀ ਕਹਿੰਦੇ ਹੁਣ ਤੈਨੂੰ ਕਹੀਏ ਨਾ ਵੀ ਰੱਬ ਦਾ ਨਾਮ ਲੈ ਲੈ, ਹੁਣ ਤੈਨੂੰ ਆਖੀਏ ਵੀ ਰੱਬ ਦਾ ਨਾਮ ਜਪ ਲੈ, ਉਹ ਤੂੰ ਆਲੇ ਟਾਲੇ ਕਰਦਾ, ਰੱਬ ਨਾ ਕਰੇ ਤੂੰ ਇਸੇ ਚੱਕਰਾਂ 'ਚ ਚੜ੍ਹਾਈ ਕਰ ਜਾਏ, ਤੈਨੂੰ ਅਗਲੀ ਜੂਨ ਮਿਲ ਜਾਏ ਬਲਦ ਦੀ, ਅਗਲੀ ਜੂਨ ਮਿਲ ਜਾਏ ਬਲਦ ਦੀ। ਚਾਰ ਪਾਮ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਐ। ਮਹਾਰਾਜ ਜੀ ਕਹਿੰਦੇ ਫੇਰ ਤੂੰ ਕਿਵੇਂ ਗੁਣ ਗਾਏਗਾ ਭਾਈ ਰੱਬ ਦੇ? ਵੇਖ ਜ਼ੁਬਾਨ ਤੇ ਤੇਰੇ ਕੋਲ ਹੋਣੀ ਆ ਉਦੋਂ ਵੀ, ਪਸ਼ੂਆਂ ਤੇ ਜ਼ੁਬਾਨ ਹੁੰਦੀ ਹੈ ਜੀ, ਪਰ ਰੱਬ ਨੇ ਬੋਲਣ ਦੀ ਸ਼ਕਤੀ ਨਹੀਂ ਪਾਈ, ਮਾਲਕ ਜੀ ਨੇ ਬੋਲਣ ਦੀ ਸ਼ਕਤੀ ਨਹੀਂ ਪਾਈ। ਉਹ ਤੇ ਇਹ ਨਹੀਂ ਕਹਿ ਸਕਦਾ ਮਾਲਕਾ ਮੈਨੂੰ ਧੁੱਪ ਲੱਗਦੀ ਹੈ ਛਾਵੇਂ ਬੰਨ੍ਹ ਦੇ, ਜਾਂ ਮੈਨੂੰ ਪਿਆਸ ਲੱਗੀ ਹੈ ਮੈਨੂੰ ਪਾਣੀ ਡਾਹ ਦੇ, ਮੈਨੂੰ ਪੱਠੇ ਪਾ ਦੇ, ਇਹ ਨਹੀਂ ਕਹਿ ਸਕਦਾ। ਰੱਬ ਦਾ ਨਾਂ ਫਿਰ ਕਿੱਥੇ ਲਏਗਾ? ਮਹਾਰਾਜ ਜੀ ਕਹਿੰਦੇ ਇਹ ਚਿਰੰਕਾਲ ਇਹ ਦੇਹ ਸੰਜਰੀਆ ਭਾਈ, ਇਹਦੀ ਸੰਭਾਲ ਕਰ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਪਰਮਾਤਮਾ ਨੂੰ ਛੱਡ ਕੇ ਜਿਹੜੇ ਹੋਰ ਹੋਰ ਤੂੰ ਕੰਮ ਕਰੀ ਫਿਰਦਾ ਹੈ ਨਾ, ਹੁਣ ਇਹਦਾ ਮਤਲਬ ਇਹ ਨਾ ਸਮਝ ਲਿਓ ਕਿ ਬਾਕੀ ਕੰਮ ਨਹੀਂ ਕਰਨੇ, ਘਰਾਂ ਦੇ ਕੰਮ ਨਹੀਂ ਕਰਨੇ, ਸਭ ਕੁਝ ਕਰਨਾ ਹੈ। ਸਾਨੂੰ ਬਾਬੇ ਨਾਨਕ ਨੇ ਪਹਿਲਾ ਸਿਧਾਂਤ ਹੀ ਇਹ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਬਾਅਦ ਵਿੱਚ ਹੈ।
ਪਹਿਲਾਂ ਹੈ ਕਿਰਤ ਕਰੋ, ਫਿਰ ਇੱਥੇ ਮਹਾਰਾਜ ਕਿਹੜਾ ਕਹਿ ਰਹੇ ਆ, ਅਵਰ ਕਾਜ ਤੇਰਾ ਕਿਤੇ ਨਾ ਕਾਮ। ਇੱਕ ਪ੍ਰਮਾਤਮਾ ਦੀ ਭਗਤੀ ਨੂੰ ਛੱਡ ਕੇ ਜਿਹੜੇ ਹੋਰ ਹੋਰ ਪਖੰਡ ਕਰਦਾ, ਕਿਹੜੇ ਪਖੰਡ? ਮਹਾਰਾਜ ਜੀ ਫਿਰ ਉਹ ਵੀ ਖੋਲ ਕੇ ਦੱਸਦੇ ਆ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੈਨ, ਕਹੂ ਨਾ ਭੀਜੈ ਸੰਜਮ ਸੁਆਮੀ ਬੋਲੇ ਮੀਠੇ ਬੈਨ, ਹਰ ਜੀ ਕੋ ਨਾਮ ਜਪਤ ਮਨ ਚੈਨ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਕਰਨਾ ਕੀ ਹੈ ਜੀ? ਮਿਲ ਸਾਧ ਸੰਗਤ ਭਜ ਕੇਵਲ ਨਾਮ।
ਕੇਵਲ ਨਾਮ।